ਇਹ ਖਬਰ ਦੇਖ ਕੇ ਤਾਂ ਐਦਾਂ ਲੱਗਦਾ ਕਿ ਅਸਮਾਨ ਧਰਤੀ ਤੇ ਆ ਕੇ ਹੀ ਡਿੱਗ ਪਿਆ। ਜਿਵੇਂ ਕਿ ਵੀ ਤੁਹਾਨੂੰ ਪਤਾ ਪੰਦਰਾਂ ਮਾਰਚ ਨੂੰ PSTET ਹੋਣ ਜਾ ਰਿਹਾ, ਉਸ ਤੋਂ ਪਹਿਲਾਂ ਇੱਕ ਜਿਹੜੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ PSTET ਦੇ ਛੇ ਫਰਵਰੀ ਨੂੰ ਫਾਰਮ ਸ਼ੁਰੂ ਹੋਣੇ ਸੀ। ਸੋ ਇਹ ਵੀਡੀਓ ਰਾਤ ਦੇ ਬਾਰਾਂ ਵਜੇ ਆਪਾਂ ਬਣਾ ਰਹੇ ਹਾਂ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਫਾਰਮ ਛੇ ਫਰਵਰੀ ਨੂੰ ਭਰੇ ਜਾਣੇ ਹੈ। ਪੰਜ ਫਰਵਰੀ ਦੀ ਵੀਡੀਓ ਰਾਤ ਦੇ ਬਾਰਾਂ ਵਜੇ ਬਣ ਰਹੀ ਹੈ। ਤੁਸੀਂ ਦੇਖੋ ਵੀ ਕੀ ਹੋਇਆ, ਕਿਉਂਕਿ ਸੁਪਰੀਮ ਕੋਰਟ ਦੇ ਫੈਸਲੇ ਕਰਕੇ ਸਰਕਾਰ ਨੂੰ ਪੇਪਰ ਲੈਣ ਦੀ ਇੰਨੀ ਕਾਹਲੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਝਿੜਕਾਂ ਮਾਰੀਆਂ ਨੇ ਕਿ ਤੁਹਾਨੂੰ ਪੇਪਰ ਲੈਣਾ ਹੀ ਪੈਣਾ ਹੈ, ਸਰਕਾਰੀ ਅਧਿਆਪਕਾਂ ਨੂੰ ਵੀ ਪ੍ਰਮੋਸ਼ਨਾਂ ਵਾਸਤੇ ਪੇਪਰ ਦੇਣਾ ਹੀ ਪੈਣਾ। ਇਸ ਕਰਕੇ ਵੀ ਸਰਕਾਰ ਇੰਨੀ ਕਾਹਲੀ ਹੋ ਗਈ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜਿਹੜੇ ਇਹ ਪਹਿਲੀ ਵਾਰ ਹੋ ਰਿਹਾ ਕਿ ਐਡਾ ਵੱਡਾ ਸਟਰਕਚਰ ਪਹਿਲਾਂ ਹੀ ਸਾਹਮਣੇ ਆ ਰਿਹਾ ਹੈ ਕਿ ਜਿਹੜਾ ਛੇ ਤੋਂ ਲੈ ਕੇ ਵੀਹ ਫਰਵਰੀ ਤੱਕ ਚੌਦਾਂ ਦਿਨਾਂ 'ਚ ਫਾਰਮ ਭਰੇ ਜਾਣਗੇ। ਇੱਕੀ ਤੋਂ ਲੈ ਕੇ ਤੇਈ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਕਰੈਕਸ਼ਨ ਡੇਟ ਆਊਗੀ ਫਾਰਮ ਭਰਨ ਤੋਂ ਬਾਅਦ। ਐਡਮਿਟ ਕਾਰਡ ਤੁਹਾਡੇ ਇੱਕੀ ਤੋਂ ਲੈ ਕੇ ਤੇਈ ਦੇ ਵਿੱਚ ਤਿੰਨ ਦਿਨ ਦੇ ਵਿੱਚ ਡਾਊਨਲੋਡ ਕਰਨ ਦਾ ਤੁਹਾਨੂੰ ਸਮਾਂ ਮਿਲੂਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਵੀ ਟੈਸਟ ਡੇਟ ਇਹਨਾਂ ਨੇ ਪੰਦਰਾਂ ਮਾਰਚ ਆਲਰੇਡੀ ਪਹਿਲਾਂ ਹੀ ਦੱਸ ਦਿੱਤੀ ਹੈ। ਆਨਸਰ ਕੀ ਜਿਹੜੀ ਅਪਲੋਡ ਕਰਨਗੇ ਸੋਲਾਂ ਤਰੀਕ ਨੂੰ ਕਰਨਗੇ, ਸੋਲਾਂ ਮਾਰਚ ਨੂੰ। ਉਸ ਤੋਂ ਬਾਅਦ ਜਿਹੜੀ ਸਬਮਿਸ਼ਨ ਅਬਜੈਕਸ਼ਨ ਜਿਹੜੀ ਆਨਸਰ ਕੀ ਲਾਉਣੀ ਹੈ ਤਿੰਨ ਦਿਨ ਲੱਗੂਗੀ ਲਗਭਗ, ਸਤਾਰਾਂ, ਅਠਾਰਾਂ, ਇੱਕੀ, ਲਗਭਗ ਚਾਰ ਦਿਨ ਲੱਗੂਗੀ ਮਾਰਚ ਦੇ ਵਿੱਚ। ਉਹਦਾ ਫਾਈਨਲ ਆਨਸਰ ਕੀ ਕਹਿੰਦੇ ਦੁਬਾਰਾ ਅਸੀਂ ਰਿਲੀਜ਼ ਕਰ ਦਾਂਗੇ। ਕਦੋਂ ਰਿਲੀਜ਼ ਕਰ ਦਾਂਗੇ? ਅਠਾਈ ਤਿੰਨ ਨੂੰ, ਅਠਾਈ ਮਾਰਚ ਨੂੰ ਫਾਈਨਲ ਆਨਸਰ ਕੀ ਆਜੂ ਅਤੇ ਰਿਜ਼ਲਟ ਤੁਹਾਡਾ ਦੋ ਅਪ੍ਰੈਲ ਨੂੰ ਰਿਜ਼ਲਟ ਆ ਜਾਊਗਾ। ਹੁਣ ਜਿਹੜੇ ਕਹਿੰਦੇ ਆ ਕਿ PSTET ਵਾਸਤੇ ਤਿਆਰੀ ਹੌਲੀ ਹੌਲੀ ਕਰ ਲਾਂਗੇ, PSTET ਅੱਗੇ ਹੋ ਜੂ, ਉਹ ਆਪਣਾ ਭੁੱਲ ਜਾਓ ਵੀ। ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ 'ਤੇ ਸਾਰੇ ਸਬਜੈਕਟਾਂ ਦੀਆਂ ਥਿਉਰੀ ਵੀਡੀਓ ਫ੍ਰੀ ਤੁਹਾਨੂੰ ਦੇਖਣ ਨੂੰ ਆਉਣ ਵਾਲੇ ਦਿਨਾਂ 'ਚ ਮਿਲਣਗੀਆਂ। ਇਸ ਤੋਂ ਇਲਾਵਾ ਤੁਸੀਂ ਥਿਉਰੀ ਨੋਟਸ ਰਾਹੀਂ ਕਿਵੇਂ ਤਿਆਰੀ ਕਰਨੀ ਹੈ, ਐਮ ਸੀ ਕਿਊ ਨੋਟਸ ਰਾਹੀਂ ਤਿਆਰੀ ਕਿਵੇਂ, ਘੱਟ ਸਮੇਂ ਦੇ ਵਿੱਚ PSTET ਕਿਵੇਂ ਕੁਆਲੀਫਾਈ ਕਰਨਾ। ਗੱਲ ਮੁੱਕਦੀ ਹੈ ਕਿ ਯਾਰ ਤੁਹਾਡਾ PSTET ਪਾਸ ਕਰਵਾ ਕੇ ਛੱਡਾਂਗੇ। ਚੈਨਲ ਨੂੰ ਹੁਣੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਸੱਤ ਸਾਲਾਂ ਦਾ ਤਜਰਬਾ ਆਪਣਾ ਵੀ ਹੈਗਾ, ਅਨੇਕਾਂ ਕੀ ਹਜ਼ਾਰਾਂ ਸਟੂਡੈਂਟ ਆਪਣੇ ਚੈਨਲ ਤੋਂ ਜਿਹੜੇ PSTET ਪਾਸ ਕਰ ਚੁੱਕੇ ਆ, ਠੀਕ ਹੈ। ਸੋ ਜੁੜੋ ਚੈਨਲ ਦੇ ਨਾਲ, ਲਾਈਕ ਕਰੋ, ਸ਼ੇਅਰ ਕਰੋ ਇਸ ਜਾਣਕਾਰੀ ਨੂੰ ਵਧੀਆ ਲੱਗਿਆ। ਧੰਨਵਾਦ ਵੀ।